ਸਤਿ ਸ਼੍ਰੀ ਅਕਾਲ ਜੀ, weather by Harpreet ਮੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਆ ਜਿਹੜੇ ਤੂਫਾਨੀ ਸਿਸਟਮ ਬਣੇ ਹੋਏ ਬੰਗਾਲ ਦੀ ਖਾੜੀ ਤੋਂ ਤੇ ਹੈਗਾ ਛੱਤੀਸਗੜ੍ਹ, ਐਮਪੀ ਦੇ ਪੂਰਬੀ ਖੇਤਰਾਂ ਤੱਕ ਪਹੁੰਚ ਰਹੇ ਨੇ ਤੇ ਇਸ ਦੀ ਜਿਹੜੀਆਂ ਹਵਾਵਾਂ ਲਗਾਤਾਰ ਪੰਜਾਬ ਦੇ ਕੁਝ ਹਿੱਸਿਆਂ ਤੱਕ ਪਹੁੰਚ ਰਹੀਆਂ ਨੇ, ਜਿਸ ਕਰਕੇ ਸਿਸਟਮ ਲੱਗਣ ਦੇ ਆਸਾਰ ਥੋੜ੍ਹੇ ਬਹੁਤੇ ਆਪਾਂ ਗੱਲ ਕਰਾਂਗੇ ਬਣਦੇ ਦਿਖਾਈ ਦੇ ਰਹੇ ਨੇ। ਕਿਹੜੇ ਕਿਹੜੇ ਖੇਤਰਾਂ ਵਿੱਚ ਆ ਮੀਂਹ ਪੈ ਸਕਦਾ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ ਦਸ ਤੋਂ ਪੰਦਰਾਂ ਦਿਨ ਆ ਮੌਸਮ ਜਿਹੜਾ ਕਿਸ ਤਰ੍ਹਾਂ ਰਹਿ ਸਕਦਾ, ਪੰਜਾਬ ਦੇ ਸਾਰੇ ਜ਼ਿਲ੍ਹੇ ਵਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਸਤਾਈ ਤੋਂ ਲੈ ਕੇ ਆ ਦਸ, ਯਾਨੀ ਕਿ ਸਤਾਈ ਅਕਤੂਬਰ ਤੋਂ ਲੈ ਕੇ ਦਸ ਨਵੰਬਰ ਦੇ ਦਰਮਿਆਨ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਆ ਮੀਂਹ ਦਾ ਆਸਾਰ ਜਾਂ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਠੰਡ ਵਿੱਚ ਆ ਕਦੋਂ ਜਿਹੜਾ ਵਾਧਾ ਹੋਣ ਦੀ ਆ ਸੰਭਾਵਨਾ, ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ ਆ ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਸਤਾਈ, ਅਠਾਈ, ਉਨੱਤੀ, ਤੀਹ ਯਾਨੀ ਕਿ ਇਕੱਤੀ ਅਕਤੂਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਹੈ। ਤਾਂ ਉਨੱਤੀ ਤੀਹ ਅਕਤੂਬਰ ਦੇ ਦਰਮਿਆਨ ਜਾਂ ਅਠਾਈ ਤੋਂ ਲੈ ਕੇ ਇਕੱਤੀ ਅਕਤੂਬਰ ਦੇ ਦਰਮਿਆਨ ਇੱਕ ਜਿਹੜਾ ਪੱਛਮੀ ਸਿਸਟਮ ਹਲਕਾ ਹੈ ਸਿਸਟਮ ਆ ਰਿਹਾ ਹੈ ਤੇ ਕੁਛ ਜਿਹੜੇ ਬੰਗਾਲ ਦੀ ਖਾੜੀ ਯਾਨੀ ਕਿ ਨਮੀ ਵਾਲੇ ਹਵਾਵਾਂ ਲਗਾਤਾਰ ਪਹੁੰਚ ਰਹੇ ਨੇ ਐਮਪੀ ਦੇ ਪੂਰਬੀ ਖੇਤਰ ਮੱਧ ਕੇਂਦਰ ਤੱਕ। ਇੱਕ ਜਿਹੜਾ ਲੋ ਪ੍ਰੈਸ਼ਰ ਏਰੀਆ ਬਣਿਆ, ਜਿਸ ਦੀਆਂ ਹਵਾਵਾਂ ਲਗਾਤਾਰ ਪੰਜਾਬ ਦੇ ਕੁਛ ਹਰਿਆਣਾ ਦੇ ਨਾਲ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ ਤੇ ਇੱਥੇ ਪਹੁੰਚ ਰਹੀਆਂ ਨੇ। ਪੰਜਾਬ ਦੇ ਕੁਛ ਪੂਰਬੀ ਇਲਾਕੇ ਹੋ ਗਏ ਜਾਂ ਹਰਿਆਣਾ ਦੇ ਨਾਲ ਲੱਗਦੇ ਚੰਡੀਗੜ੍ਹ ਦੇ ਨਾਲ ਲੱਗਦੇ ਪਹਾੜਾਂ ਦੇ ਨਾਲ ਲੱਗਦੇ ਕੁਛ ਮੱਧ ਕੇਂਦਰ ਆ ਪਟਿਆਲਾ, ਸੰਗਰੂਰ ਹੋ ਗਿਆ, ਫਤਿਹਗੜ੍ਹ, ਮਲੇਰਕੋਟਲਾ ਇਸ ਦੇ ਆਸ-ਪਾਸ ਖੇਤਰ ਹੋ ਗਏ, ਮੋਹਾਲੀ, ਚੰਡੀਗੜ੍ਹ ਹੋ ਗਿਆ, ਰੂਪਨਗਰ, ਨਵਾਂਸ਼ਹਿਰ, ਹੁਸ਼ਿਆਰਪੁਰ ਇਸ ਦੇ ਆਸ-ਪਾਸ ਖੇਤਰਾਂ ਤੱਕ ਪਹੁੰਚ ਰਹੀਆਂ, ਜਿਸ ਕਰਕੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਹੋ ਸਕਦਾ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਜ਼ਿਆਦਾਤਰ ਇਕੱਤੀ ਅਕਤੂਬਰ ਤੱਕ ਮੌਸਮ ਜਿਹੜਾ ਸਾਫ਼ ਤੇ ਆ ਖੁਸ਼ਕ ਰਹਿਣ ਦੀ ਸੰਭਾਵਨਾ। ਤੋਂ ਉਸ ਤੋਂ ਬਾਅਦ ਇੱਕ ਤੇ ਦੋ ਨਵੰਬਰ ਠੀਕ ਹੈ, ਮੌਸਮ ਜ਼ਿਆਦਾਤਰ ਠੀਕ ਠਾਕ ਹੈ ਤੇ ਟੈਂਪਰੇਚਰ ਵਿੱਚ ਕੋਈ ਜ਼ਿਆਦਾ ਗਿਰਾਵਟ ਜਾਂ ਵਾਧਾ ਹੋਣ ਦੇ ਆਸਾਰ ਨਹੀਂ। ਅਗਲੇ ਆਪਾਂ ਗੱਲ ਕਰੀਏ ਅੱਠ ਤੋਂ ਨੌਂ ਦਿਨ ਫਿਲਹਾਲ ਟੈਂਪਰੇਚਰ ਇਸ ਤਰ੍ਹਾਂ ਹੀ ਰਹਿਣਗੇ। ਦਿਨ ਵੇਲੇ ਥੋੜ੍ਹੀ ਗਰਮਾਹਟ ਆ ਵੇਖਣ ਨੂੰ ਮਿਲ ਸਕਦੀ ਹੈ ਤੇ ਰਾਤ ਦੇ ਤਿੰਨ ਦੇ ਟੈਂਪਰੇਚਰ ਇਸ ਤਰ੍ਹਾਂ ਹੀ ਜਿਹੜੇ ਰਹਿਣਗੇ, ਯਾਨੀ ਕਿ ਰਾਤਾਂ ਐਵੇਂ ਤਰ੍ਹਾਂ ਠੰਡੀਆਂ ਰਹਿਣਗੀਆਂ ਤੇ ਦਿਨ ਵੇਲੇ ਥੋੜ੍ਹੀ ਜਿਹੀ ਗਰਮਾਹਟ ਦੁਪਹਿਰ ਨੂੰ ਹੋ ਸਕਦੀ ਹੈ। ਤੇ ਟੈਂਪਰੇਚਰ ਜਿਹੜੇ ਹੋਣਗੇ ਦੋ ਆ ਤਿੰਨ ਨਵੰਬਰ ਤੋਂ ਬਾਅਦ, ਯਾਨੀ ਕਿ ਪਹਿਲੇ ਹਫ਼ਤੇ ਨਵੰਬਰ ਦੇ ਤਾਂ ਦੂਜੇ ਹਫ਼ਤੇ ਨਵੰਬਰ ਦਾ ਜਿਹੜੀ ਗਿਰਾਵਟ ਜਿਹੜੀ ਵੇਖਣ ਨੂੰ ਮਿਲ ਸਕਦੀ, ਯਾਨੀ ਕਿ ਯਕਦਮ ਹੋ ਸਕਦਾ ਇੱਕ ਜਾਂ ਦੋ ਜਾਂ ਹੋ ਸਕਦਾ ਕੁਝ ਇਲਾਕੇ ਦੋ ਤਿੰਨ ਡਿਗਰੀ ਆ ਥੱਲੇ ਜਿਹੜੇ ਰਿਕਾਰਡ ਕੀਤੇ ਜਾ ਸਕਦੇ ਨਵੰਬਰ ਦੇ ਪਹਿਲੇ ਹਫ਼ਤੇ ਦੂਜੇ ਹਫ਼ਤੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਮੀਂਹ ਹਨੇਰੀ ਦੇ ਉਸ ਵਾਰ ਗੱਲ ਕਰੀਏ ਦੋ ਤੋਂ ਲੈ ਕੇ ਜਾਂ ਦਸ ਨਵੰਬਰ ਤੱਕ, ਅੱਠ, ਨੌਂ, ਦਸ ਨਵੰਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ, ਕੋਈ ਚਾਂਸ ਨਹੀਂ ਹੈਗੇ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀ ਆਉਣ ਵਾਲੇ ਅਗਲੇ ਦਿਨਾਂ ਵਿੱਚ ਕੋਈ ਜ਼ਿਆਦਾ ਇਸ ਆਪਾਂ ਗੱਲ ਕਰੀਏ ਸਿਸਟਮ ਲੱਗਣ ਦੇ ਆਸਾਰ ਨਹੀਂ। ਜ਼ਿਆਦਾਤਰ ਖੇਤਰਾਂ ਮੌਸਮ ਜਿਹੜਾ ਨੱਬੇ ਤੋਂ ਪਚਾਨਵੇਂ ਪਰਸੈਂਟ ਜਾਂ ਅੱਸੀ ਪਰਸੈਂਟ ਆ ਖੇਤਰਾਂ ਵਿੱਚ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਕੁਛ ਥੋੜ੍ਹੇ ਬਹੁਤੇ ਖੇਤਰ ਹੋ ਸਕਦੇ ਉਨੱਤੀ, ਤੀਹ, ਇਕੱਤੀ ਅਕਤੂਬਰ ਦੇ ਦਰਮਿਆਨ ਇੱਕ ਅੱਧੇ ਆ ਜ਼ਿਲ੍ਹੇ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਅਪਡੇਟ ਮਿਲੇਗੀ ਆਪਾਂ ਜਾਣਕਾਰੀ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।